ਔਰ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਅਖੌਤੀ ਡੇਰੇ, ਮੈਂ ਉਹਨਾਂ ਨੂੰ ਕ੍ਰਿਸਚੀਅਨ ਨਹੀਂ ਕਹਿੰਦਾ, ਅਖੌਤੀ ਡੇਰੇ ਜਿਨ- ਜਿਹੜੇ ਆਪ ਹੀ ਕ੍ਰਿਸਚੀਅਨਟੀ ਵੱਲੋਂ ਮਾਨਿਅਤਾ ਪ੍ਰਾਪਤ ਨਹੀਂ ਹੈਗੇ, ਅਖੌਤੀ ਪਾਸਟਰ ਜਿਹੜੇ ਆਪ ਖੁਦ ਲੀਗਲੀ ਕ੍ਰਿਸਚੀਅਨ ਨਹੀਂ ਹੈਗੇ, ਉਹ ਕ੍ਰਿਸਚੀਅਨਟੀ ਦਾ ਪ੍ਰਚਾਰ ਕਰਦੇ ਫਿਰਦੇ ਨੇ, ਸਟੇਜਾਂ ਤੇ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਨੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਆਪਣੇ ਪੋਸਟਰਾਂ ਤੇ ਆਪਣੇ ਨਾਮਾਂ ਅੱਗੇ ਡਾਕਟਰ ਤੱਕ ਲਿਖਦੇ ਨੇ, ਲੋਕਾਂ ਨੂੰ ਇਹ ਗੁੰਮਰਾਹ ਕਰਦੇ ਨੇ ਕਿ ਉਹ ਉਹਨਾਂ ਦਾ ਇਲਾਜ ਕਰਨਗੇ, ਜਦ ਕਿ ਉਹ ਕਿਸੇ ਵੀ ਤਰੀਕੇ ਨਾਲ ਮਾਨਤਾ ਪ੍ਰਾਪਤ ਨਹੀਂ ਹੈਗੇ। ਪੰਜਾਬ ਦੇ ਵਿੱਚ ਬਹੁਤ ਵੱਡਾ ਇਸ ਚੀਜ਼ ਦਾ ਇੱਕ ਪ੍ਰਪੰਚ, ਇੱਕ ਪਖੰਡ ਚੱਲਦਾ ਪਿਆ। ਇਸ ਦੇ ਖਿਲਾਫ ਤੇਜਸਵੀ ਮਨਹਾਸ ਪੰਜਾਬ ਬਚਾਓ ਮੋਰਚਾ ਵਾਲਿਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਦੇ ਵਿੱਚ। ਤਿੰਨ ਤੋਂ ਚਾਰ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਨੇ ਬੜੇ ਪੁਆਇੰਟ ਟੂ ਪੁਆਇੰਟ ਉਹਨਾਂ ਨੇ ਦੱਸਿਆ ਕਿ ਸਤਵੰਜਾ ਪਰਸੈਂਟ ਜਿਹੜੇ ਸਿੱਖ ਨੇ ਪੰਜਾਬ ਦੇ ਵਿੱਚ, ਅਠੱਤੀ ਪਰਸੈਂਟ ਹਿੰਦੂ ਨੇ ਤੇ ਕ੍ਰਿਸਚੀਅਨ ਕਮਿਊਨਿਟੀ ਜਿਹੜੀ ਹੈਗੀ ਆ ਉਹ ਇੱਕ ਪੁਆਇੰਟ ਦੋ ਪੰਜ ਛੇ ਪਰਸੈਂਟ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਸੀਗੀ। ਉਸ ਤੋਂ ਬਾਅਦ ਕੋਈ ਇਦਾਂ ਦਾ ਹਾਲੇ ਤੱਕ ਕਾਸਟ ਸੈਂਸਸ ਜਾਂ ਧਰਮ ਦੇ ਰਿਲੇਟਡ ਸੈਂਸਸ ਨਹੀਂ ਹੋਇਆ। ਔਰ ਇਹਨਾਂ ਦਾ ਜਿਹੜਾ ਹੈਗਾ ਕਿਸ ਤਰੀਕੇ ਨਾਲ ਜਿਹੜੀ ਇਲੀਗਲ ਕਨਵਰਜਨ ਦੀ ਜਿਹੜੀ ਨੇਰੀ ਚੱਲੀ ਹੋਈ ਆ, ਉਸ ਨੇਰੀ ਦੇ ਵਿੱਚ ਪੂਰੇ ਦੇ ਪੂਰੇ ਪਿੰਡ ਕਨਵਰਟ ਹੋ ਰਹੇ ਨੇ ਔਰ ਇਹ ਚੀਜ਼ ਡਾਕੂਮੈਂਟ ਡਾਕੂਮੈਂਟਸ ਦੇ ਵਿੱਚ ਕਿਤੇ ਹੋ ਹੀ ਨਹੀਂ ਰਹੀ।